ਜੋ ਨਜ਼ਾਰੇ ਪੰਜਾਬ ਨੂੰ ਔਰ ਪੰਜਾਬ ਦੇ ਵਿਕਾਸ ਵਾਸਤੇ ਮੈਂ ਸੋਚੀ ਬੈਠਾ, 5 ਸਾਲਾਂ ਦੀ ਮਿਆਦ ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਸੋਨੇ ਦੀ ਚਿੜੀ ਬਣਿਆ ਦਿਖਾ ਦੂੰਗਾ ਪੰਜਾਬ ਨੂੰ ਮੈਂ।
ਸਾਨੂੰ ਇਸ ਪੁਲ ਦੀ ਬਹੁਤ ਬੜੀ ਸਹੂਲਤਾਂ ਮਿਲੀ ਹੈ ਜੀ। ਸਾਨੂੰ ਪਹਿਲਾਂ ਨਹੀਂ ਤਾਂ ਉੱਪਰੋਂ ਘੁੰਮ ਕੇ ਆਉਣਾ ਪੈਂਦਾ ਸੀ, ਨਹੀਂ ਤਾਂ ਸਿੰਗਲ ਪੁਲ ਹੁੰਦਾ ਸੀ, ਟਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਸੀ। ਤਾਂ ਇਹ ਸਰਕਾਰ ਨੇ ਡਬਲ ਪੁਲ ਬਣਾਇਆ ਜੀ, ਬਹੁਤ ਵਧੀਆ ਜੀ। ਅਤੇ ਸਾਨੂੰ ਇੱਧਰੋਂ ਬਾਜ਼ਾਰ ਨੂੰ ਜਾਣੇ ਨੂੰ ਵੀ ਬੜਾ ਸੌਖਾ ਰਹਿੰਦਾ ਜੀ। ਅਤੇ ਅਸੀਂ ਇੱਧਰ ਅੱਗੇ ਬਲਾਚੌਰ, ਨਵਾਂਸ਼ਹਿਰ, ਹੁਸ਼ਿਆਰਪੁਰ ਨੂੰ, ਅੰਮ੍ਰਿਤਸਰ ਜਾਣੇ ਵਾਸਤੇ ਵੀ ਬਹੁਤ ਵਧੀਆ ਰਾਹ ਬਣ ਗਿਆ ਜੀ। ਪੁਲ ਦੀ ਬਹੁਤ ਸਾਨੂੰ ਸਹੂਲਤਾਂ ਮਿਲੀ ਹੈ ਜੀ।
ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ ਮੈਂ, ਕਿਸੇ ਢਾਬੇ 'ਚ, ਹਵੇਲੀ 'ਚ ਨਹੀਂ ਹਿੱਸਾ ਪਾਉਣਾ ਮੈਂ। ਹਿੱਸਾ ਪਾਉਣਾ ਤਾਂ 3.5 ਕਰੋੜ ਲੋਕਾਂ ਦੇ, ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ।
ਪੰਜਾਬ ਦੇ ਵਿਕਾਸ ਲਈ ਹਮੇਸ਼ਾ ਤਿਆਰ, ਪੰਜਾਬ ਸਰਕਾਰ।